ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜ਼ੀ ਸੂਈ ਆ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਹੋ ਜੰਗ? ਵਧੀਆ?
ਬਾਹਲੇ ਵਧੀਆ।
ਕਿਵੇਂ ਚੱਲਦਾ ਕੰਮ?
ਪੂਰਾ ਵਧੀਆ ਚੱਲੀ ਜਾਂਦਾ।
ਚਲੋ ਵਧੀਆ।
ਜਦੋਂ ਲਿਆਉਂਦੇ ਆ ਉਦੋਂ ਹੀ ਤੁਰ ਜਾਂਦੀ।
ਓਕੇ, ਅੱਜ ਵੀ ਫਿਰ ਦੋ ਨਗੀਨੇ ਲਿਆਂਦੇ ਆ ਹੈਂ?
ਹਾਂ, ਪੂਰੀ ਟੌਪ ਕਲਾਸ ਲਿਆਂਦੀਆਂ, ਐ ਨਹੀਂ ਵੀ ਕੋਈ ਛੋਟੀਆਂ ਵੀ ਨਹੀਂ, ਵੱਡੀਆਂ ਵਹਿੜਾਂ ਮੰਨੇ ਕੋਈ।
ਸਹੀ ਆ। ਨਾਮ ਤੇ ਐਡਰੈਸ ਬੋਲ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਨਿਹਾਲ ਸਿੰਘ ਵਾਲਾ ਰਹਿ ਗਿਆ 12 ਤੇ ਭਦੌੜ ਸ਼ਹਿਰ ਰਹਿ ਗਿਆ 8 ਤੇ ਨਾਲ ਮੱਜੂਕੇ ਪਿੰਡ ਵੀ ਆ।
ਮੋਬਾਈਲ ਨੰਬਰ ਬੋਲੋ।
ਮੋਬਾਈਲ ਨੰਬਰ 8727809154।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਣਾ, ਕਿਹੜਾ ਸੂਆ ਸੂਈ ਆ?
ਇਹ ਪਿਓਰ ਦੂਜਾ ਬੱਸੀ ਆ ਡਾਕਟਰ, ਬੱਸੀ ਹੋਈ ਆ ਹਜੇ।
ਬੱਚੀ ਹੋਈ ਆ ਹਜੇ।
ਹਾਂ, ਦੂਜਾ ਚੀਜ਼ ਆ, ਆਪਾਂ ਦਿਖਾਉਂਦੇ ਆ ਬਾਹਰ ਨਿਕਲ ਕੱਢ ਕੇ।
ਕੋਕਾ ਪੀਸ ਆ ਨਾ?
ਕੋਕਾ ਪੀਸ ਆ।
ਬੱਚਾ ਕੀ ਦੇਤਾ ਇਹਨੇ?
ਬੱਚਾ ਦੇਤਾ ਬੱਸਾ ਇਹਨੇ।
ਬੱਚਾ ਦੇਤਾ। ਕਦੋਂ ਸੂਈ ਆ ਇਹ?
ਇਹਨੂੰ ਅੱਜ ਹੋ ਗਏ 6-7 ਦਿਨ।
ਠੀਕ ਆ। ਕਿੰਨਾ ਦੁੱਧ
ਆ ਦੇ ਮੈਲਾ ਮੂਲਾ ਦੇਖ ਲੈ, ਲਿਬੜੀ ਪਈ ਆ।
ਸਹੀ ਗੱਲ।
ਇਹ ਤਾਂ ਮੈਲਾ ਮੂਲਾ ਹਾਂ, ਹਜੇ ਤਾਂ ਲਿਬੜੀ ਪਈ ਆ।
ਆ ਮਾਰੀ ਜਾਂਦੀ ਆ ਮੈਲਾ। ਕਿੰਨਾ ਦੁੱਧ ਬਈ ਜੰਗ ਤਿਆਰ ਆ ਹੁਣ?
15 ਲੀਟਰ ਤਿਆਰ ਆ ਡਾਕਟਰ।
ਨੈਟ?
ਨੈਟ।
ਠੀਕ ਆ। ਅਡਰ ਚੰਗਾ, ਥਣ ਚੰਗਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਇੱਕੋ ਜਿਹੇ ਥਣ ਆ, ਕੋਈ ਵਧਵਾਂ ਨਹੀਂ ਘਟਵਾਂ ਨਹੀਂ, ਕਿ ਨਹੀਂ?
ਤੇ 2 ਘੰਟੇ ਪਏ ਚਵਾਈ ਚ ਹਜੇ।
2 ਘੰਟੇ ਠੀਕ ਆ ਬਾਈ, ਖੋਲ ਦੇ ਮਾੜੀ, ਤੋਰ ਦੇ।
ਜਿਹੜੇ ਹਿਸਾਬ ਨਾਲ ਅੱਜ ਚੋ ਕੇ ਲਿਆਂਦੀ ਆਪਾਂ। ਤੇ ਇਹ ਬੱਸੀ ਦਿਖਾਉਂਦੇ ਆ ਡਾਕਟਰ, ਇੱਕ ਬੱਸੀ ਆ।
ਕਲਰ ਬੜਾ ਚੰਗਾ, ਸੂਈ ਸਵਾਈ ਆ, ਫੇਸ ਦੀ ਬਿਊਟੀ ਦਿਖਾਵਾਂਗੇ ਨੇੜੇ ਤੋਂ, ਕਮਾਲ ਦੀ ਆ। ਟੋਆ ਟੂਆ ਪੂਰਾ ਚੰਗਾ ਹਨਾ ਕਰਮ ਵਾਲੀ ਦੇ ਲਈ।
ਚੀਜ਼ ਹੈ ਇੱਕ ਡਾਕਟਰ।
ਬੋਦੀ ਬਾਦੀ ਪੂਰੀ ਚੰਗੀ ਲੈ, ਛੋਟਾ ਛੋਟਾ ਕੰਨ, ਫੁੱਲ ਬਰੀਡ ਵਾਲਾ।
ਪੂਰੀ ਬਰੀਡ ਹੈ ਵੀ ਬੱਸੀ ਜਮਾ।
ਹਾਂ, ਕੱਦ ਕੁੱਦ ਵੀ ਚੰਗਾ ਕਰਮ।
ਚੰਗਾ, ਪੂਰੇ ਫੁੱਲ ਕੱਦ ਆ।
ਤੋਰਾ ਤੂਰਾ ਇੱਕ ਨੰਬਰ, ਅਡਰ ਕਮਾਲ ਦਾ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ ਬਾਈ?
ਬਾਹਲੀ ਪੋਲੀ।
ਇੱਕ ਨੰਬਰ।
ਹਾਂ, ਪੋਲੀ ਚਵਾਈ ਆ।
ਠੀਕ ਆ ਬਾਈ, ਪੂਰੀ ਪੋਲੀ ਚਵਾਈ ਆ। ਬਾਈ ਕਹਿੰਦਾ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਤੇ ਮੁੱਲ ਦੱਸ ਦੇ ਬਾਈ ਫਿਰ ਜਾਇਜ਼।
ਮੁੱਲ ਮੈਂ ਕਹਿੰਦਾ ਡਾਕਟਰ ਆਪਾਂ ਉਹਦੇ ਤੇ ਕਰ ਲਾਂਗੇ ਯਾਰ ਫੋਨ ਤੇ।
ਫੋਨ ਤੇ ਹੀ ਕਰ ਲਓਗੇ?
ਹਾਂ ਬਈ ਕਿਵੇਂ ਹੋਣਾ ਨਾ, ਨਹੀਂ ਤਾਂ ਫਿਰ ਆਪਾਂ ਜੇ ਦੁੱਧ ਤੇ ਲਿਆ ਕੇ ਵੇਚੀ ਤਾਂ ਫਿਰ ਉਹੋ ਜਿਹੇ ਹਿਸਾਬ ਨਾਲ ਵੇਚਣੀ ਹੈ ਨਾ।
ਠੀਕ ਆ ਬਾਈ।
ਚੀਜ਼ ਹੈ, ਆਪਾਂ ਕਿਹੜਾ ਐਂ ਵੀ ਲਿਆਂਦੀ ਆ, ਮਸਾਂ ਲਿਆਂਦੀ ਆ। ਤਾਂ ਨਹੀਂ ਹੋਣਾ ਆਪਣਾ ਵੀ 70 75 ਹੋਊਗਾ, ਕੋਈ ਡਰੇ ਵੀ ਨਾ। ਫੋਨ ਲਾਊਗਾ, ਆਪਾਂ ਦੱਸਾਂਗੇ, ਘੱਟ ਹੀ ਹੋਊਗਾ ਰੇਟ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ। ਬਾਈ ਕਹਿੰਦਾ ਜਾਇਜ਼ ਮੁੱਲ ਨਾਲ ਵਹਿੜਾਂ ਦੇ ਦੇ। ਮੁੱਲ ਯਾਰ ਪਹਿਲਾਂ ਵੀ ਬਾਈ ਦੇ ਜਾਇਜ਼ ਹੀ।
ਹਾਂ, ਦੇਣ ਵਾਲਾ ਚੱਕਰ ਹੀ ਨਹੀਂ।
ਠੀਕ ਆ। ਮੁੱਲ ਦਾ ਤਾਂ ਕੋਈ ਚੱਕਰ ਹੀ ਨਹੀਂ, ਮੁੱਲ
ਹਾਂ, ਪਰ ਬੱਸੀ ਦੇਖ।
ਹਾਂ।
ਚਾਰ ਚੁਫੇਰੇ ਇੱਕੋ ਜਿਹੀ ਪਈ।
ਬਾ ਵਹਿੜ ਪਸੰਦ ਕਰ ਲਿਓ, ਭਾਅ ਤਾਂ ਬਾਈ ਦੇ ਜਾਇਜ਼ ਹੀ ਹੁੰਦੇ ਆ। ਅੱਗੇ ਵੀਡੀਓ ਪਾਉਂਦੇ ਰਹਿੰਦੇ ਆ ਕਿ ਨਹੀਂ ਜੰਗ ਬਾਈ?
ਹਾਂ, ਹਾਂ, ਹਾਂ।
ਮੁੱਲ ਜਾਇਜ਼ ਹੀ ਹੁੰਦੇ ਆ ਬਾਈ ਦੇ, ਬਾਈ ਵਾਲੇ ਮੁੱਲ ਨਹੀਂ ਛੇਤੀ।
ਜਿਹੜੇ ਹਿਸਾਬ ਨਾਲ ਯਾਰ ਬੱਸੀ ਆ ਡਾਕਟਰ, ਬੱਸੀ ਵਾਲੇ ਦਾ 70 70 75 ਮੈਂ ਆਪਾਂ ਨਹੀਂ ਮੰਗਦੇ, 70 ਵੀ ਨਹੀਂ ਮੰਗਣਾ ਆਪਾਂ।
ਠੀਕ ਆ।
ਹਾਂ, ਤੇ ਥੱਲੇ ਹੀ ਦੇਵਾਂਗੇ।
ਸਹੀ ਗੱਲ ਆ ਬਾਈ।
20 ਲੀਟਰ ਦੁੱਧ ਕੱਢੂਗੀ ਡਾਕਟਰ ਇਹ, ਹੁਣ ਤੈਨੂੰ ਵੀ ਪਤਾ ਜਿਹੜੀ ਅੱਜ ਐ ਕੱਢੀ ਜਾਂਦੀ ਹੈ।
ਠੀਕ ਆ ਬਾਈ। ਥਣ ਥੁਣ ਬਾਹਲਾ ਚੰਗਾ ਹਨਾ।
ਹਾਂ, ਠੰਡੀ ਸੀਲ ਆ।
ਬੋਦੀ ਬਾਦੀ ਪੂਰੀ ਚੰਗੀ ਆ। ਅੱਗੇ ਦੋ ਨੰਬਰ। ਕਿੰਨੇ ਦਿਨ ਲਊ ਕਰਮ ਵਾਲੀ?
ਇਹਦਾ 30 ਤਰੀਕ ਨੂੰ ਦਿਨ ਪੂਰੇ ਦੱਸਿਆ ਡਾਕਟਰ ਉਹਨਾਂ ਨੇ।
ਠੀਕ ਆ।
ਵੀ 30 ਤਰੀਕ ਨੂੰ ਪੂਰੇ ਆ ਦਿਨ ਇਹਦੇ।
30 ਤਰੀਕ ਨੂੰ ਦਿਨ ਪੂਰੇ ਆ। ਕੱਚੀ ਕੱਚੀ ਆ ਨਾ, ਢਿੱਲ ਬਹੁਤ।
ਹਾਂ, ਐ ਨਹੀਂ ਵੀ ਗੱਲ ਕੋਈ ਗਰਮ ਨਹੀਂ ਜੀ, ਇਹਨਾਂ ਨੂੰ ਡਰਦੀ ਆ।
ਸੀਲ ਵੀ ਫੁੱਲ ਆ ਹਨਾ, ਜਿਵੇਂ ਮਰਜੀ।
ਪੂਸ ਖਿੱਚ ਲਈ ਆਪਾਂ ਤਾਂ ਬੜੀ ਠੰਡੀ ਆ ਲੈ, ਪੂਸ ਖਿੱਚੀ ਦੇ ਕਰਕੇ ਕਰ ਥਣ ਦੇਖ ਲਾ, ਮੱਝਾਂ ਵਾਲਾ ਲੱਗਿਆ ਵਾ।
ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਮੱਝਾਂ ਵਾਲਾ ਥਣ ਲੱਗਿਆ। ਬਲ ਦੇਖੀ ਕਿੰਨੇ ਪਏ ਆ ਹਨਾ, ਸਾਰੀਆਂ ਆਹ ਬਲ ਢਿੱਲਾਂ ਕੱਢਣੀਆਂ ਫੇਰ ਸੋਹਣਾ ਥਣ ਦੇਖ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ ਹਾਂ, ਇਹਦਾ ਕੱਢ ਕੇ। ਹਾਂ ਹਾਂ, ਲੈ ਠੰਡੀ ਸੀ ਲੈ, ਐ ਨਹੀਂ ਕੋਈ ਗਰਮ ਨਹੀਂ ਉਹਦਾ।
ਕਿਆ ਬਾਤ ਆ। ਖੋਲ ਦੇ ਮੜੀ ਤੋਰ ਦੀ।
ਤੇ ਔਰ ਦੂਜਾ ਸੂਆ ਬੱਸੀ ਆ ਡਾਕਟਰ ਇਹ ਵੀ ਸੂਣ ਦੀ।
ਕੱਦ ਚੰਗਾ, ਛੋਟੀ ਨਾ ਮੰਨਿਓ, ਕਲਰ ਚੰਗਾ ਬਈ, ਥਣ ਬਹੁਤ ਚੰਗਾ, ਕੱਲੀ ਕੱਚੀ ਕੱਚੀ ਆ, ਕੱਚੀਆਂ ਵਾਲਾ ਭਾਅ ਹੋਊਗਾ ਕਿ ਨਹੀਂ ਬਈ?
ਕੱਦ, ਹਾਂ ਹਾਂ, ਉਹ ਜਾਊ ਕੱਦ ਫੁੱਲ ਫੁੱਲ, ਕੱਦ ਬੱਸੀ ਦੇ ਹਿਸਾਬ ਨਾਲ ਡਾਕਟਰ ਫੁੱਲ ਆ ਲੈ।
ਕੋਈ ਬਾਹਲਾ ਭਾਅ ਨਹੀਂ ਹੋਣਾ। ਬਿਊਟੀ ਚੈੱਕ ਕਰੋ ਫੇਸ, ਫੁੱਲ ਆ ਯਾਰ। ਲੈ ਹਾਂ, ਬਾਹਰ ਕੱਢ ਮੜੀ ਦਿਖਾਈਏ ਕੱਦ ਬਾਈ।
ਹਾਂ, ਇਹ ਵੀ ਛੋਟੀ ਆ। ਹਾਂ, ਇੱਥੋਂ ਤੱਕ ਆਉਂਦੀ ਆ ਬੱਸੀ। ਹਾਂ, ਰੰਗ ਰੂਪ ਦਿਖਾ ਦਾ, ਚਮਕ ਦਮਕ ਵਾਲੀ ਆ।
ਹਾਂ, ਫੁੱਲ ਕੱਦ ਆ, ਕੋਈ ਛੋਟੀ ਨਾ ਮੰਨਿਓ, ਬਸ ਕੱਚੀ ਆ। ਕੱਚੀਆਂ ਦੇ ਹਿਸਾਬ ਨਾਲ ਬਾਈ ਦੇ ਫਿਰ ਮੁੱਲ ਵੀ ਕੱਚੇ ਵਾਲੇ ਹੋਣਗੇ ਕਿ ਨਹੀਂ ਬਾਈ?
ਹਾਂ ਹਾਂ ਹਾਂ, ਉਹ ਜਿਹਾ ਆਪਾਂ ਥੱਲੇ ਵੀ ਦਵਾਂਗੇ ਜਿਹੜਾ ਸਾਂਭੂਗਾ ਅਗਲਾ 8 ਦਿਨ।
ਜਾਇਜ਼ ਮੁੱਲ। ਠੀਕ ਆ, ਠੀਕ ਆ ਬਾਈ।
ਹਾਂ, ਪਰ ਉਹਨਾਂ ਨੇ ਤਾਂ 30 ਤਰੀਕ ਨੂੰ ਦਿਨ ਪੂਰੇ ਦੇ ਦੱਸਿਆ ਬੱਸੀ ਦੇ।
ਲੈ ਫੇਸ ਫੂਸ ਠੀਕ ਆ ਬਾਈ। ਬਾਹਲਾ ਮੁੱਲ ਨਹੀਂ ਕਰਨਾ ਬਾਈ, ਕਹਿੰਦਾ ਜਾਇਜ਼ ਮੁੱਲ ਨਾਲ ਵਹਿੜਾਂ ਦੇ ਦੇਣੀਆਂ, ਪਰ ਵਹਿੜਾਂ ਚੰਗੀਆਂ ਨੇ ਬਾਈ।
ਪੂਰਾ ਸਿਰਾ ਆ ਡੈਰਾ ਡਾਕਟਰ।
ਸਹੀ ਗੱਲ ਹੈ ਬਾਈ। ਬਾਕੀ ਠੰਡੀ ਆ, ਕਹਿਣਾ ਕੁਛ ਨਹੀਂ ਕਿ ਨਹੀਂ?
ਨਾ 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 ਨਾ, ਇਹਦਾ ਲੈ ਜਿਵੇਂ ਮਰਜ਼ੀ ਉਹ ਕਰੀ ਚੱਲ ਡਾਕਟਰ ਲੈ, ਉਹ ਨਹੀਂ ਗਰਮ ਗੁਰਮ ਨਹੀਂ ਜੀ, ਪੂਰਾ ਵੀ ਨਹੀਂ।
ਫੈਟ ਫੂਟ ਫੁੱਲ ਆਊ ਕਰਮ ਵਾਲੀ ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਗਰਮ ਨਹੀਂ ਹੈਗੀ। ਵਹਿੜ ਜਰਸੀ ਵੀ ਬਹੁਤ ਚੰਗੀ ਆ, ਟੋਆ ਟੋਆ ਬੋਦੀ ਬਾਦੀ, ਛੋਟਾ ਛੋਟਾ ਕੰਨ, ਲੇਵਾ ਥਣ ਇੱਕ ਨੰਬਰ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਚਵਾਈ ਚੁਈ ਬਾਈ ਕਹਿੰਦਾ ਐਨ ਓਕੇ ਆ, ਮੁੱਲ ਜਮਾਂ ਜਾਇਜ਼ ਹੋਣਗੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।